Kejriwal ਦਾ ਸਿੱਧਾ ਦਖਲ ਪੰਜਾਬ ਦੀ ਸਿਆਸਤ ਤੇ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ 'ਚ ਹੋਵੇਗਾ। ਪਹਿਲਾਂ ਤਾਂ ਲੁਕ ਛਿਪ ਕੇ ਹੁੰਦਾ ਸੀ, ਹੁਣ ਸਿੱਧੇ ਰੂਪ ਦੇ ਵਿੱਚ ਕੇਜਰੀਵਾਲ ਨੇ ਇੱਕ ਐਸਾ ਟਾਂਕਾ ਫਿੱਟ ਕਰਤਾ ਕਿ ਸਾਰੀਆਂ ਗੱਲਾਂ ਕੇਜਰੀਵਾਲ ਤੋਂ ਪੁੱਛ ਕੇ ਹੋਣਗੀਆਂ। ਕੇਜਰੀਵਾਲ ਨੇ ਆਪਣੇ ਅਤੀ ਕਰੀਬੀ, ਆਪਣੇ PA ਅਤੇ ਆਪਣੀ ਹੀ ਰਾਜ ਸਭਾ ਮੈਂਬਰ ਨੂੰ ਕੁੱਟਣ ਦੇ ਮਾਮਲੇ 'ਚ ਜੇਲ੍ਹ ਜਾ ਚੁੱਕੇ ਵਿਭਵ ਕੁਮਾਰ ਨੂੰ ਪੰਜਾਬ ਦੇ CMO 'ਚ ਭੇਜ ਦਿੱਤਾ। ਪੰਜਾਬ ਦਾ CMO ਸਿੱਧਾ ਉਹਨਾਂ ਦੇ ਹੱਥਾਂ 'ਚ ਹੋਵੇਗਾ। ਪੂਰੀ ਤਫਸੀਲ ਕੀ ਹੈ, ਇਹ ਚਰਚਾ ਕਿਉਂ ਤੇ ਕਿਵੇਂ ਚੱਲੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਵੇਂ ਹੀ ਕੇਜਰੀਵਾਲ ਤਿਹਾੜ ਜੇਲ੍ਹ ਚੋਂ ਬਾਹਰ ਆਏ, ਉਸ ਦਿਨ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਸਿਆਸਤ 'ਚ ਇੱਕ ਤਰ੍ਹਾਂ ਨਾਲ ਕਲੇਸ਼ ਜਿਹਾ ਪਿਆ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਦਾ ਖਰਾਬ ਹੋਣਾ, ਮੁੱਖ ਮੰਤਰੀ ਨੂੰ ਸਟੇਜ ਤੇ ਬੋਲਣ ਨਾ ਦਿੱਤੇ ਜਾਣ ਤੋਂ ਲੈ ਕੇ ਕਈ ਘਟਨਾਵਾਂ ਨੇ ਜਿਨ੍ਹਾਂ ਨੇ ਇੱਕ ਨਵੀਂ ਇਬਾਰਤ ਲਿਖੀ ਹੈ। ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਚਰਚਾ ਚੱਲੀ ਹੈ। ਪੰਜਾਬ ਸਿਵਲ ਸਕੱਤਰੇਤ ਦੇ ਵਿੱਚ, ਪੰਜਾਬ ਦੀ ਅਫਸਰਸ਼ਾਹੀ 'ਚ ਇਹ ਚਰਚਾ ਨੇ ਜ਼ੋਰ ਫੜਿਆ ਕਿ ਇੱਕ ਫਾਈਲ ਮੂਵ ਕੀਤੀ ਗਈ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਵਿਭਵ ਕੁਮਾਰ ਨੂੰ ਲਾਇਆ ਗਿਆ ਹੈ। ਵਿਭਵ ਕੁਮਾਰ ਅਰਵਿੰਦ ਕੇਜਰੀਵਾਲ ਦੇ ਨਿੱਜੀ ਸਹਾਇਕ ਸਨ, PA ਸਨ, ਉਹ ਜੇਲ੍ਹ ਵੀ ਜਾ ਚੁੱਕੇ ਨੇ, ਉਹਨਾਂ ਨੂੰ ਲਾਇਆ ਗਿਆ ਤੇ ਬੜੇ ਭਰੋਸੇਯੋਗ ਨੇ ਅਰਵਿੰਦ ਕੇਜਰੀਵਾਲ ਦੇ। ਉਹ ਅਰਵਿੰਦ ਕੇਜਰੀਵਾਲ ਦੇ ਇੰਨੇ ਕੁ ਜ਼ਿਆਦਾ ਭਰੋਸੇਯੋਗ ਨੇ ਕਿ ਅਰਵਿੰਦ ਕੇਜਰੀਵਾਲ ਕਿਹਾ ਜਾਂਦਾ ਹੈ ਕਿ ਉਹਨਾਂ ਤੋਂ ਬਿਨਾਂ ਪੁੱਛੇ ਪਾਣੀ ਤੱਕ ਨਹੀਂ ਪੀਂਦੇ। ਜੇਕਰ ਉਹ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ CMO ਦੇ ਵਿੱਚ ਲਾਏ ਜਾਂਦੇ ਤਾਂ ਸਿੱਧੇ ਰੂਪ ਦੇ ਵਿੱਚ ਜਿਹੜਾ ਦਖਲ ਹੈ ਕੇਜਰੀਵਾਲ ਦਾ ਹੋਵੇਗਾ। ਪਹਿਲਾ ਫਾਈਲ ਅਫਸਰਸ਼ਾਹੀ ਵੀ ਰੰਗ ਢੰਗ ਦੇਖਦੀ ਹੈ ਨਾ ਕਿ ਕੌਣ ਤਾਕਤਵਰ ਹੈ, ਫਿਰ ਇੱਕ ਸੁਪਰ CM Vibhav Kumar ਦੇ ਤੌਰ ਦੇ ਉੱਤੇ, ਕੇਜਰੀਵਾਲ ਦੀ ਪ੍ਰੋਕਸੀ ਦੇ ਤੌਰ ਦੇ ਉੱਤੇ ਪੰਜਾਬ 'ਚ ਬੈਠ ਜਾਏਗਾ। ਇਹ ਚਰਚਾਵਾਂ ਨੇ। ਇਹ ਚਰਚਾਵਾਂ ਕਿਵੇਂ ਸ਼ੁਰੂ ਹੋਈਆਂ? ਹਾਲਾਂਕਿ ਇਹਦੀ ਖਬਰ ਬਣਨੀ ਹਾਲੇ ਬਾਕੀ ਹੈ, ਪਰ ਇਹ ਖੁੰਡ ਚਰਚਾ, ਇਹ ਕਨਸੋਆਂ ਕਿਉਂ ਚੱਲ ਰਹੀਆਂ ਨੇ? ਪੰਜਾਬ ਦੀ ਅਫਸਰਸ਼ਾਹੀ ਦੇ ਵਿੱਚ ਇਹ ਗੱਲ, ਖਾਸ ਕਰਕੇ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਇਹ ਗੱਲ ਬੜੇ ਜ਼ੋਰ ਨਾਲ ਤੁਰੀ ਹੈ ਕਿ ਇੱਕ ਫਾਈਲ ਮੂਵ ਕੀਤੀ ਗਈ ਹੈ, ਜਿਹਦੇ ਵਿੱਚ ਵਿਭਵ ਕੁਮਾਰ ਦਾ ਨਾਂ ਲਿਖਿਆ ਗਿਆ ਹੈ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ, ਜਾਣੀ ਕਿ ਪੰਜਾਬ CMO ਨੂੰ ਚਲਾਉਣਗੇ ਤੇ ਉਹਨਾਂ ਦੀ ਇੱਕ ਨਿਯੁਕਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਚੱਲ ਰਹੀ ਹੈ। ਇਹਦੀ ਹਾਲੇ ਤੱਕ ਕਿਸੇ ਪ੍ਰਕਾਰ ਦੀ ਕਿਸੇ ਪਾਸਿਓਂ ਪੁਸ਼ਟੀ ਨਹੀਂ ਹੋਈ। ਐਸੀਆਂ ਚੀਜ਼ਾਂ ਦੀ ਪੁਸ਼ਟੀ ਹੁੰਦੀ ਵੀ ਉਦੋਂ ਹੁੰਦੀ ਹੈ ਜਦੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਇਹ ਚਰਚਾ, ਹੁਣ ਇਹਦੇ ਅਸਰ ਕੀ ਹੋਣਗੇ, ਇੱਥੇ ਜਾਂਦਿਆਂ ਜਾਂਦਿਆਂ ਗੱਲ ਕਰ ਲੈਂਦੇ ਹਾਂ। ਮੇਨ ਮੁੱਦਾ ਜੋ ਤੁਹਾਨੂੰ ਦੱਸਣਾ ਸੀ ਉਹ ਮੈਂ ਦੱਸ ਚੁੱਕਿਆ।
ਇਹਦੇ ਅਸਰ ਕੀ ਹੋਣਗੇ? ਕੀ ਪੰਜਾਬ ਦੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ? ਕੀ ਮੁੱਖ ਮੰਤਰੀ ਭਗਵੰਤ ਮਾਨ ਇਸ ਨੂੰ ਬਰਦਾਸ਼ਤ ਕਰਨਗੇ? ਮੁੱਖ ਮੰਤਰੀ ਦਾ ਤਾਂ ਨਹੀਂ ਮੈਨੂੰ ਪਤਾ, ਪਰ ਪੰਜਾਬ ਦੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਕਿਸੇ ਐਸੇ ਵਿਅਕਤੀ ਨੂੰ ਜਿਹੜਾ ਪੰਜਾਬੀ ਨਾ ਹੋਵੇ ਤੇ ਪੰਜਾਬ ਤੇ ਆ ਕੇ ਚੌਧਰ ਕਰੇ, ਇਹ ਕਦੇ ਵੀ ਜਿਹੜਾ ਸਹਿਣ ਨਹੀਂ ਕਰ ਸਕਦੇ। ਹੁਣ ਮੁੱਖ ਮੰਤਰੀ ਕੀ ਕਰਨਗੇ, ਇੱਕ ਅੰਦਾਜ਼ਾ ਲਾਇਆ ਜਾ ਸਕਦਾ ਕਿ ਮੈਨੂੰ ਨਿੱਜੀ ਤੌਰ ਤੇ ਇਹ ਚੀਜ਼ ਲੱਗਦੀ ਹੈ ਕਿ ਮੁੱਖ ਮੰਤਰੀ ਨੂੰ ਇਹ ਚੀਜ਼ ਪਸੰਦ ਤਾਂ ਨਹੀਂ ਹੋਊਗੀ, ਪਰ ਮੁੱਖ ਮੰਤਰੀ ਉਸੇ ਤਨਖਾਹ ਤੇ ਉਸੇ ਦਿਹਾੜੀ ਤੇ ਕੰਮ ਕਰਨ ਦੇ ਲਈ ਰਾਜੀ ਨੇ ਵੀ ਚਲੋ ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਕਰੀ ਚੱਲੋ, ਮੈਂ ਤਾਂ ਆਪਣਾ ਹਰਾ ਪੈਨ ਜੇਬ 'ਚ ਪਾ ਕੇ ਫਿਰੀ ਜਾਊਂਗਾ, ਇੱਥੇ ਇਹਨੂੰ ਟਿੱਚਰਾਂ ਕਰਾਂ ਸਟੇਜ ਤੇ ਜਾ ਕੇ, ਉੱਥੇ ਉਹਨੂੰ ਟਿੱਚਰਾਂ ਕਰਾਂ। ਇਸ ਸਥਿਤੀ 'ਚ ਮੁੱਖ ਮੰਤਰੀ ਚਲੇ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕੁੱਲ ਮਿਲਾ ਕੇ ਸਿਰਫ ਇੱਕ ਮਾਮਲੇ 'ਚ ਹੀ ਗਟਸ ਦਿਖਾਈ ਹੈ, ਤੇ ਉਹ ਸੀਗਾ ਜਦੋਂ ਰਾਘਵ ਚੱਢੇ ਨੂੰ ਚੇਅਰਮੈਨ ਚੂਰਮੈਨ ਲਾਇਆ ਜਾਣਾ ਸੀ ਕਿਸੇ ਬੋਰਡ ਦਾ, ਉਦੋਂ ਹੀ ਦਿਖਾਈ ਹੈ। ਕਿਉਂਕਿ ਸੱਤਾ ਦੇ ਅੰਦਰ ਇਹ ਗੱਲ ਚਰਚਾ 'ਚ ਸੀ ਸਿਆਸਤ ਦੇ ਅੰਦਰ ਕਿ ਸੱਤਾ ਜਿਹੜੀ ਹੈ ਉਹ ਰਾਘਵ ਚੱਢੇ ਦੇ ਆਲੇ ਦੁਆਲੇ ਘੁੰਮ ਰਹੀ ਹੈ, ਨਾ ਕਿ ਭਗਵੰਤ ਮਾਨ ਦੇ ਆਲੇ ਦੁਆਲੇ। ਮੁੱਖ ਮੰਤਰੀ ਨੇ ਉਦੋਂ ਬਾਅਦ ਹਰ ਗੱਲ ਮੰਨੀ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਇਹ ਜਿਹੜੀ ਚਰਚਾ ਵਿਭਵ ਕੁਮਾਰ ਵਾਲੀ, ਇਹਨੂੰ ਮਜ਼ਬੂਤੀ ਕਿਵੇਂ ਮਿਲਦੀ ਹੈ? ਓਂਕਾਰ ਸਿੰਘ OSD ਨੂੰ ਅਚਾਨਕ ਹਟਾਇਆ ਗਿਆ, ਫਿਰ ਨਵਨੀਤ ਵਧਾਵਾ ਨੂੰ, ਮਾਫ ਕਰਨਾ, ਨਵਨੀਤ ਵਧਵਾ ਨੂੰ ਹਟਾਇਆ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਚੱਲਦੀਆਂ ਰਹੀਆਂ। ਇਸ ਕੜੀ ਦੀਆਂ ਹੀ ਇਹ ਸਾਰੀਆਂ ਚੀਜ਼ਾਂ ਨੇ, ਇਸ ਕੜੀ ਦੇ ਨਾਲ ਹੀ ਜੋੜ ਕੇ ਦੇਖੀਆਂ ਜਾਣ। ਜਦੋਂ ਪੁਰਾਣੀਆਂ ਜਾਂ ਤਾਜ਼ਾ ਘਟਨਾਵਾਂ ਤੇ ਆਪਾਂ ਗੌਰ ਕਰਦੇ ਤਾਂ ਉਹ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਵਿਭਵ ਕੁਮਾਰ ਵਾਲੀ ਕਿੱਡੀ ਕੁ ਗੱਲ ਹੈ, ਫਿਰ ਇਹ ਵੀ ਹੋ ਸਕਦੀ ਹੈ। ਜੇਕਰ ਵਿਭਵ ਕੁਮਾਰ ਨੂੰ ਲਾ ਦਿੱਤਾ ਜਾਂਦਾ, ਪੰਜਾਬ ਦੀ ਖੁਦਮੁਖਤਿਆਰੀ ਜਿਹਦੀ ਇੱਕ ਸਮੇਂ ਰੌਲਾ ਸੁਖਪਾਲ ਖਹਿਰਾ ਹੋਣੀ ਵੀ ਪਾਉਂਦੇ ਸੀ, ਉਹ ਸਰੈਂਡਰ ਕਰ ਦਿੱਤੀ ਜਾਊਗੀ Kejriwal ਦੇ ਅੱਗੇ। Kejriwal ਨੂੰ ਨਾ ਤਾਂ ਪੰਜਾਬ ਦਾ ਪਤਾ, ਨਾ ਹੀ ਪੰਜਾਬੀ ਨੇਚਰ ਦਾ ਪਤਾ। ਪੰਜਾਬ ਮੁੱਖ ਮੰਤਰੀ ਬੇਸ਼ੱਕ ਨਿਕੰਮੇ ਹੋਣ, ਮੁੱਖ ਮੰਤਰੀ ਬੇਸ਼ੱਕ ਬਹੁਤ ਚੰਗੇ ਹੋਣ, ਇੱਕ ਅਲੱਗਾ ਗੱਲ ਹੈ, ਪਰ ਪੰਜਾਬੀ ਪੰਜਾਬੀ ਦੇ ਨਾਲ ਧੱਕੇ ਨੂੰ ਬਰਦਾਸ਼ਤ ਨਹੀਂ ਕਰਦੇ। ਇਹ ਗੱਲ ਆਮ ਆਦਮੀ ਪਾਰਟੀ ਕੰਨਾਂ 'ਚ ਤੇਲ ਪਾ ਕੇ ਚੰਗੀ ਤਰ੍ਹਾਂ ਨਾਲ ਸੁਣ ਕੇ ਤੇ ਸਮਝ ਲਵੇ। ਜੇਕਰ ਅਜਿਹਾ ਵਾਪਰਦਾ, ਜੇਕਰ ਸਿੱਧੇ ਰੂਪ ਦੇ ਵਿੱਚ ਹੁੰਦਾ, ਹੁਣ ਗਟਸ ਤਾਂ ਮੁੱਖ ਮੰਤਰੀ 'ਚ ਚਾਹੀਦੀ ਹੈ, ਮੁੱਖ ਮੰਤਰੀ ਨੂੰ ਆਪਣੇ ਆਤਮ ਸਨਮਾਨ ਦੇ ਲਈ ਲੜਨਾ ਚਾਹੀਦਾ। ਜੇਕਰ Kejriwal ਧੱਕਾ ਕਰਦਾ ਤਾਂ ਅਸਤੀਫਾ ਦੇ ਕੇ ਬਾਹਰ ਆ ਜਾਓ, ਲੋੜ ਹੀ ਨਹੀਂ ਗੀ। ਤੁਸੀਂ ਆਪਣੇ ਆਤਮ ਸਨਮਾਨ ਦੇ ਲਈ ਸੱਤਾ ਦਾ ਨਿੱਘ ਜਿਹੜਾ ਹੈ ਉਹ ਛੱਡਣਾ ਨਹੀਂ ਛੱਡ ਸਕਦੇ, ਤਾਂ ਇੱਕ ਤੁਹਾਡੇ ਲਈ ਵੱਡੀ ਗੱਲ ਹੈ। ਫਿਰ ਜਿਹੜੇ ਤੁਸੀਂ ਆਹ ਗੱਲਾਂ ਗੁੱਲਾਂ ਜਿਹੀਆਂ ਕਰਦੇ ਹੋ, ਕਹਿਣੀ ਤੇ ਕਥਨੀ ਤੁਹਾਡੀ, ਉਹ ਤਾਂ ਪਹਿਲਾਂ ਹੀ ਉਹਦਾ ਜਨਾਜ਼ਾ ਨਿਕਲਿਆ ਹੋਇਆ, ਫਿਰ ਤੁਹਾਡੀ ਇਸ ਚੀਜ਼ ਦਾ ਵੀ ਨਿਕਲ ਜੂਗਾ। ਵੈਭਵ ਕੁਮਾਰ ਜਾਂ ਕੋਈ ਵੀ ਆਵੇ, ਪੰਜਾਬੀਆਂ ਨੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਮੁੱਖ ਮੰਤਰੀ ਦਾ ਮੈਨੂੰ ਪਤਾ ਨਹੀਂ, ਮੁੱਖ ਮੰਤਰੀ ਕੁਛ ਵੀ ਕਰ ਸਕਦੇ, ਕਿਉਂਕਿ ਮੁੱਖ ਮੰਤਰੀ ਦੇ ਨੇੜਲੇ ਹੀ ਇਹ ਗੱਲ ਕਹਿੰਦੇ ਆ ਕਿ ਭਗਵੰਤ ਮਾਨ ਦਾ ਕੋਈ ਪਤਾ ਨਹੀਂ ਭਾਈ ਕਿੱਧਰ ਨੂੰ ਹੋ ਜਾਵੇ, ਅਸੀਂ ਨਹੀਂ ਉਹਦੀ ਗਰੰਟੀ ਲੈਂਦੇ। ਆਮ ਆਦਮੀ ਪਾਰਟੀ ਦੇ ਵੱਡੇ ਟੂ ਸੈਕਿੰਡ ਲਾਈਨ ਦੇ ਲੀਡਰ, ਜਿਹਨੂੰ ਟੂ ਟਾਇਰ ਕਿਹਾ ਜਾਂਦਾ ਹੈ, ਲੀਡਰਸ਼ਿਪ ਹੈ ਜਿਹੜੀ, ਉਹ ਇਹ ਗੱਲ ਕਹਿੰਦੀ ਹੈ ਤਾਂ ਅਸੀਂ ਤਾਂ ਕੌਣ ਹੁੰਨੇ ਆ। ਵੈਭਵ ਕੁਮਾਰ ਦੀ ਨਿਯੁਕਤੀ ਦੀ ਚਰਚਾ ਇੱਕ ਅੱਧੇ ਦਿਨ 'ਚ ਫਾਈਨਲ ਹੋ ਜਾਊਗੀ ਕਿ ਕੀ ਵਾਕਈ ਸੱਚ ਸੀ ਜਾਂ ਫਿਰ ਇਹ ਛੁਰਲੀਆਂ ਛੱਡੀਆਂ ਗਈਆਂ ਸੀਗੀਆਂ ਅਫਸਰਸ਼ਾਹੀ ਦੇ ਵੱਲੋਂ। ਪਰ ਸੂਤਰ ਇਹ ਗੱਲ ਕਹਿੰਦੇ ਆ ਕਿ ਸਿਵਲ ਸਕੱਤਰੇਤ ਦੇ ਵਿੱਚ ਇਹ ਚਰਚਾ ਜ਼ੋਰਾਂ ਤੇ ਹੈ ਕਿ ਇੱਕ ਫਾਈਲ ਜ਼ਰੂਰ ਮੂਵ ਹੋਈ ਹੈ। ਹੁਣ ਦੇਖਦੇ ਹਾਂ ਕਿ ਉਸ ਫਾਈਲ ਦੇ ਵਿੱਚ ਕਿਹਦਾ ਨਾਂ ਹੈ।